ਅੱਗ ਲੱਗਣ ਦਾ ਕਾਰਨ ਹੈ ਜਿਹੜਾ ਪਰਾਲੀ ਸੜਨ ਦੇ ਕਰਕੇ ਪੋਲੂਸ਼ਨ ਉਹਨਾਂ ਨਹੀਂ ਹੁੰਦਾ ਜਿੰਨਾ ਪੋਲੂਸ਼ਨ ਹੋਰ ਕਾਰਨਾ ਕਰਕੇ ਹੈ ਪਿੱਛੇ ਆਪਾਂ ਇੱਕ ਵੀਡੀਓ ਦੇ ਵਿੱਚ ਇੱਕ ਰਿਪੋਰਟ ਨੂੰ ਲੋਕਾਂ ਦੇ ਸਾਹਮਣੇ ਰੱਖਿਆ ਸੀ ਜਿਹੜੇ ਸੀਐਸਸੀ ਦੀ ਰਿਪੋਰਟ ਹੈ ਉਹਦੇ ਚ ਇਹ ਕਿਹਾ ਕਿ ਐਗਰੀਕਲਚਰ ਤੋਂ ਪੋਲੂਸ਼ਨ ਕੇਵਲ ਸਿਰਫ 1 ਤੋਂ ਲੈ ਕੇ 3% ਹੈ ਔਰ ਉਸ ਰਿਪੋਰਟ ਨੂੰ ਅੱਗੇ ਜਾ ਕੇ ਸੁਪਰੀਮ ਕੋਰਟ ਦੇ ਅੰਦਰ ਆਪਣੇ ਐਫੀ ਡੇਵਿਡ ਦੇ ਰਾਹੀਂ ਭਾਰਤ ਸਰਕਾਰ ਨੇ ਕੋਟ ਵੀ ਕੀਤਾ ਹੈ ਇਸ ਤੋਂ ਵੀ ਗਾਹਾਂ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੇ ਸਬਰ ਅਗਰਵਾਲ ਜੱਜ ਨੇ ਮੌਜੂਦਾ ਜੱਜ ਨੇ ਇੱਕ ਪਬਲਿਕ ਮੀਟਿੰਗ ਦੇ ਵਿੱਚ ਖੁੱਲੇ ਆਮ ਲੋਕਾਂ ਦੇ ਵਿੱਚ ਇਹ ਗੱਲ ਐਕਸੈਪਟ ਕੀਤੀ ਹੈ ਇਹ ਕਹੀ ਠੋਕ ਬਜਾ ਕੇ ਕਿ ਕਿਸਾਨਾਂ ਦੇ ਰਾਹੀਂ ਕਿਸਾਨਾਂ ਦੀ ਟਰਾਲੀ ਦੇ ਕਾਰਨ ਪੋਲੂਸ਼ਨ ਦਿੱਲੀ ਦਾ ਨਹੀਂ ਹੁੰਦਾ ਇਹ ਗੱਲ ਕਹੀ ਗਈ ਲੇਕਿਨ ਬਦਕਿਸਮਤੀ ਸਾਡੀਆਂ ਸਰਕਾਰਾਂ ਸਾਡਾ ਪੱਖ ਮਜਬੂਤੀ ਨਾਲ ਉੱਥੇ ਰੱਖਦੀਆਂ ਨਹੀਂ ਔਰ ਸਜ਼ਾ ਦੇਣ ਵਾਲੇ ਪਾਸੇ ਜਰਾ ਜਿੰਨੀ ਵੀ ਸਾਡੇ ਖਿਲਾਫ ਕੋਈ ਟਿੱਪਣੀ ਆ ਜਾਈ ਤਾਂ ਉਹਦੇ ਉੱਤੇ ਫਿਰ ਸਾਨੂੰ ਸਜ਼ਾ ਦੇਣ ਲਈ ਤਰ ਲੋ ਮੱਛੀ ਹੋ ਜਾਂਦੀਆਂ ਨੇ ਪੂਰਾ ਜ਼ੋਰ ਲਾ ਦਿੰਦੀਆਂ ਤੋ ਜਿਹੜੀ ਇਹ ਗੱਲ ਦਾ ਜਿਹੜਾ ਟ੍ਰੈਂਡ ਆ ਲੰਬੇ ਸਮੇਂ ਤੋਂ ਚੱਲਦਾ ਆ ਰਿਹਾ ਹੈ ਅਸੀਂ ਵਾਰ-ਵਾਰ ਕਿਹਾ ਕਿ ਭਾਈ ਜਿਹੜਾ ਪਿੱਛੇ ਕੁਝ ਦਿਨ ਪਹਿਲਾਂ 20 ਦਿਨ ਪਹਿਲਾਂ ਦੋ ਸ਼ਹਿਰਾਂ ਲੰਘਿਆ ਵੱਡੇ-ਵੱਡੇ ਸ਼ਹਿਰਾਂ ਦੇ ਵਿੱਚ ਮੈਂ ਕੁਝ ਸ਼ਹਿਰਾਂ ਦੇ ਨਾਂ ਤੁਹਾਨੂੰ ਦੱਸ ਸਕਦਾ ਜਿਵੇਂ ਅੰਮ੍ਰਿਤਸਰ ਦੇ ਵਿੱਚ 155 ਥਾਂ ਥਾਂਾਂ ਤੇ ਲੁਧਿਆਣੇ ਦੇ ਵਿੱਚ 138 ਥਾਂ ਥਾਂਾਂ ਤੇ ਬਠਿੰਡਾ ਇਹਨਾਂ ਨਾਲੋਂ ਬਹੁਤ ਛੋਟਾ ਸ਼ਹਿਰ ਆ 5253 ਥਾਵਾਂ ਦੇ ਉੱਤੇ ਇੱਥੇ ਵੀ ਰਾਮਣ ਦੇ ਪੁਤਲੇ ਫੁਕੇ ਗਏ ਨੇ ਹੁਣ ਤੁਸੀਂ ਹੁਣ ਅਨੁਮਾਨ ਲਾਇਓ ਕਿ ਸਾਰੇ ਹੀ ਨਗਰਾਂ ਦੇ ਵਿੱਚ ਸਾਰੇ ਹੀ ਕਸਬਿਆਂ ਦੇ ਵਿੱਚ ਸਾਰੇ ਵੱਡੇ ਸ਼ਹਿਰਾਂ ਦੇ ਵਿੱਚ ਇਹ ਕੁਛ ਹੋਇਆ ਇਹ ਪੁਤਲੇ ਸਾਰੇ ਗਏ ਮੈਂ ਉਹਦੇ ਚੇਵੀ ਕਿਹਾ ਸੀਗਾ ਕਿ ਇਹ ਪਰਾਲੀ ਜਦੋਂ ਕਿਸਾਨਾਂ ਕੋਲੋਂ ਇਕੱਠੀ ਕਰਕੇ ਲੈ ਜਾਂਦੇ ਨੇ ਉਸ ਤੋਂ ਬਾਅਦ ਜਿਹੜਾ ਇੰਡਸਟਰੀਅਲਿਸਟ ਇਕੱਠੀ ਕਰਵਾਉਂਦਾ ਕਰਦਾ ਹੈ ਉਹਦੀ ਜਦੋਂ ਪਰਾਲੀ ਇਕੱਠੀ ਕੀਤੀ ਵੀ ਪਰਾਲੀ ਨੂੰ ਸਮਾਂ ਲੰਘ ਜਾਂਦਾ ਫਿਰ ਉਹਦਾ ਉਹਦਾ ਬੀਮਾ ਕਰਾਇਆ ਹੁੰਦਾ ਤੇ ਉਹਨੂੰ ਆਪ ਜਾਣ ਬੁੱਝ ਕੇ ਅੱਗ ਲਾ ਕੇ ਉਹਦਾ ਪੈਸਾ ਵਸੂਲਦਾ ਸਰਕਾਰ ਤੋਂ ਮੈਂ ਵੀ ਗੱਲ ਰੱਖੀ ਸੀ ਉਹ ਗੱਲ ਸਾਬਤ ਹੁੰਦੀ ਸੀ ਕਿ ਕੋਲੇ ਹੀ ਮਸ਼ੀਨਾਂ ਖੜੀਆਂ ਨੇ ਜਿਨ੍ਹਾਂ ਨੇ ਅੱਗ ਬੁਝਾਉਣੀ ਐ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਖੜੀਆਂ ਨੇ ਔਰ ਉਹ ਤਿੰਨੇ ਗੱਡੀਆਂ ਬਿਲਕੁਲ ਆਰਾਮ ਨਾਲ ਖੜੀਆਂ ਨੇ ਬਿਲਕੁਲ ਨਹੀਂ ਚੱਲ ਰਹੀਆਂ ਤੇ ਅੱਗ ਲਟਾ ਲਟਾ ਉਹਨਾਂ ਉਹਨਾਂ ਦੇ ਬਣਲਾਏ ਹੋਏ ਡੈਂਪਾਂ ਨੂੰ ਅੱਗ ਲਾ ਕੇ ਮਚਰਿਆ। ਇਹ ਦੋ ਸਿੱਧ ਹੁੰਦਾ ਕਿ ਜਾਣ ਕੇ ਮਚਾਇਆ ਜਾਂਦਾ ਇੱਕ ਥਾਂ ਦੇ ਨਹੀਂ। ਹਰ ਬਾਰ ਹਰ ਥਾਂ ਦੇ ਉੱਤੇ ਉਹ ਮਚਾਇਆ ਜਾਂਦਾ ਹੈ। ਤੋ ਇਹ ਗੱਲ ਅਸੀਂ ਰੱਖੀ ਅੱਗੇ। ਹੁਣ ਨੋਟ ਕਰਿਓ ਆਪਾਂ ਗੱਲ ਇਹ ਰੱਖੀ ਸੀ ਆ ਇੱਕ ਵੀਡੀਓ ਤੁਹਾਡੇ ਸਾਹਮਣੇ ਮੈਂ ਰੱਖਣ ਲੱਗਾ ਹਾਂ ਨੋਟ ਕਰਿਓ ਇਹ ਵੀਰ ਕੀ ਕਹਿ ਰਿਹਾ ਹੈ ਵੀਡੀਓ ਦੇ ਵਿੱਚ। ਤੇ ਜੇਕਰ ਇਹਦੀ ਵੀਡੀਓ 'ਚ ਦਾਮ ਹੈ ਕੁਝ ਗੱਲ ਹੈ। फिर है कि फिर की की पराली साड़ना कारण है या कुछ हो नोट करो पराली खेत में पड़ी है और धान अभी उस लेवल पे कटा भी नहीं है और प्रदूषण का लेवल है 400 पार तारीख है आज 21 अक्टूबर अब बताइए कि प्रदूषण के लिए आप खुद जिम्मेदार है फिर उन्हें पटाखे बजाए या फिर ये पराली जिम्मेदार है अभी तक तो इसको तो आग भी नहीं लगी धान तो अभी कटा भी नहीं हो सकता है कि इक्का दुक्का जगह पर लगी भी हो लेकिन मेरे पीछे आप ये खेत देख लीजिए कहीं पे भी कोई आग नहीं लगी क्योंकि अभी धान बड़ी संख्या में धान भी खड़ा भी है अब आप अगली बार देश का मीडिया और सरकारें जब आप किसान को जिम्मेदार ठहराते हो ना तो इक्कीस तारीख की सुबह को याद कर लेना कि साढ़े चार सौ के आसपास एक यू है दिल्ली एनसीआर का तो उसके लिए क्या ये किसान जिम्मेदार है बड़ा आसान होता है किसान को टारगेट करना बहुत आसान होता है पराली को बार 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 मुद्दा बना के भटका देना अपने मेन मेन स्ट्रीम के मुद्दे से लेकिन ऐसा नहीं है मैं ये नहीं कहता कि पराली जलाने से प्रदूषण नहीं हो ਸਰ ਨਹੀਂ ਇਸ ਵੀਰ ਨੇ ਇਸ ਵੀਡੀਓ ਦੇ ਵਿੱਚ ਇਕਲ ਸਪਸ਼ਟ ਕੀਤੀ ਹੈ ਦੋ ਗੱਲਾਂ ਨੋਟ ਕਰੋ ਇਹਨੇ ਦੋ ਗੱਲਾਂ ਕਹੀਆਂ ਨੇ ਇੱਕ ਇਹ ਕਹੀ ਹੈ ਕਿ ਇਹ 21 ਅਕਤੂਬਰ ਸਵੇਰ ਦਾ ਪੋਲੂਸ਼ਨ ਦਿੱਲੀ ਦਾ 400 AQI ਇਹ ਕਿ ਹੈ ਹੁਣ ਸਵਾਲ ਇਹ ਹੈ ਕਿ ਪੰਜਾਬ ਦੇ ਅੰਦਰ ਇਹ ਸਿੱਖਾਂ ਨੂੰ ਇੱਕ ਆਦੇਸ਼ ਹੋਇਆ ਸੀ ਸ੍ਰੀ ਅਕਾਲ ਤਖਤ ਸਾਹਿਬ ਤੋਂ ਕਿ ਪੰਜਾਬ ਦੇ ਅੰਦਰ ਆਪਾਂ ਦੀਵਾਲੀ ਆ ਜਿਹੜੀ ਉਹ 21 ਦੀ ਰਾਤ ਨੂੰ ਮਨਾਉਣੀ ਹੈ ਤੇ ਦਾ ਮਤਲਬ ਪੰਜਾਬ ਦੀ ਤਾਂ ਦੀਵਾਲੀ ਵੀ ਨਹੀਂ ਮਨਾਈ ਗਈ ਪੰਜਾਬ ਦੇ ਅੰਦਰ ਅੱਗ ਵਾਲੀ ਗੱਲ ਤਾਂ ਵੀਰ ਨੇ ਦੱਸਤੀ ਔਰ ਪੰਜਾਬ ਦੇ ਅੰਦਰ ਤਾਂ ਦੀਵਾਲੀ ਵੀ ਨਹੀਂ ਮਨਾਈ ਗਈ ਛੇਰੇ ਦਾ ਮਤਲਬ ਕੀ ਨਿਕਲਦਾ ਹੈ ਛੇਰੇ ਦਾ ਮਤਲਬ ਸਪਸ਼ਟ ਹੈ ਕਿ ਇਹ ਅੱਗ ਲੱਗਨ ਨਾਲ ਪੋਲੂਸ਼ਨ ਨਹੀਂ ਹੈ ਪੰਜਾਬ ਦੇ ਧੂਏ ਦਾ ਪੋਲੂਸ਼ਨ ਨਹੀਂ ਹੈ ਉਹ ਖੁਦ ਦਿੱਲੀ ਦਾ ਦਿੱਲੀ ਦੇ ਆਸ ਪੜੋਸ ਦਾ ਧੂਆਂ ਜਿਹੜਾ ਉੱਥੋਂ ਦੇ ਲੋਕਾਂ ਦਾ ਸਾਹ ਬੰਦ ਕਰਨ ਦਾ ਕਾਰਨ ਬਣਦਾ ਹੈ ਔਰ ਸਜ਼ਾ ਕਿਸਾਨਾਂ ਨੂੰ ਦਿੱਤੀ ਜਾ ਰਹੀ ਹੈ ਇੱਕ ਮੈਂ ਤੁਹਾਡੇ ਧਿਆਨ ਚ ਹੋਰ ਗੱਲ ਇੱਥੇ ਲਿਆਉਣੀ ਚਾਹਣਾ ਸਾਡੀ ਸਰਕਾਰ ਦੇ ਵੀ ਧਿਆਨ ਚ ਲਿਆਉਣਾ ਚਾਹਣਾ ਮਾਨਯੋਗ ਸੁਪਰੀਮ ਕੋਰਟ ਜੀ ਦੇ ਧਿਆਨ ਚ ਲਿਆਉਣਾ ਚਾਹੁੰਦੇ ਆ ਜੀ ਕਿਸਾਨ ਇੰਨੀ ਜੋਗਰੇ ਨਹੀਂ ਹੈ ਕਿ ਇਹ ਆਪਦਾ ਗੱਲ ਤੁਹਾਡੇ ਕੋਲ ਇੱਥੇ ਬਹੁਤ ਮਹਿੰਗੇ ਮਹਿੰਗੇ ਵਕੀਲਾਂ ਦੇ ਰਾਹੀਂ ਗੱਲ ਪਹੁੰਚਾ ਸਕਣ ਸਾਡੇ ਕੋਲੇ ਆਹੀ ਇੱਕ ਜਰੀਆ ਆਹੀ ਇੱਕ ਮਾਧਿਅਮ ਹੈ ਤੁਹਾਡੇ ਤੱਕ ਗੱਲ ਪਹੁੰਚਾਉਣ ਦਾ ਜਿਹੜੀ ਸੀਐਸਸੀ ਦੀ ਰਿਪੋਰਟ ਹੈ ਉਹਦੇ ਚ ਇਹ ਕਿਹਾ ਕਲੀਅਰ ਕਿ ਪੋਲੂਸ਼ਨ ਦਾ 50% ਹਿੱਸਾ ਟ੍ਰੈਫਿਕ ਆ ਦਿੱਲੀ ਦੀ ਟ੍ਰੈਫਿਕ ਜੀ ਉਹਦੇ ਚ ਨਾਲ ਇਹ ਕਿਹਾ ਕਿ ਉਥੋਂ ਦੀ ਲਗਾਤਾਰ ਹੋ ਰਹੀ ਕੰਸਟਰਕਸ਼ਨ ਇਸ ਪੋਲੂਸ਼ਨ ਦਾ ਕਾਰਨ ਹੈ ਜੀ ਉਹਦੇ ਚ ਇਹ ਕਿਹਾ ਕਿ ਬੇ ਲੋੜੀ ਇੰਡਸਟਰੀ ਪੋਲੂਸ਼ਨ ਦਾ ਕਾਰਨ ਹੈ ਉਹਦੇ ਚ ਇਹ ਵੀ ਕਿਹਾ ਕਿ ਜਿਹੜੇ ਥਰਮਲ ਨੇ ਪ੍ਰਾ ਪੋਲੂਸ਼ਨ ਦਾ ਕਾਰਨ ਉਹ ਨੇ ਅਸੀਂ ਇਹ ਵੀ ਦੱਸਿਆ ਕਿ ਜਿਹੜਾ ਜਿੰਨੀ ਪਰਾਲੀ ਕਿਸਾਨ ਜਲਾਉਂਦਾ ਹੈ ਇਹੀ ਪਰਾਲੀ ਅੱਗੇ ਜਾ ਕੇ ਵੀ ਜਲਦੀ ਹੈ ਚਾਹੇ ਤੋਂ ਇਹ ਇੰਡਸਟਰੀ ਜਾ ਕੇ ਜਲੇ ਜਾਂ ਫਿਰ ਇਹ ਪਰਾਲੀ ਕਿਸੇ ਇੰਡਸਟਰੀ ਲਿਸਟ ਦੇ ਇਕੱਠੇ ਕੀਤੇ ਹੋਏ ਡੰਪ ਦੇ ਵਿੱਚ ਪੈਸੇ ਕਮਾਉਣ ਲਈ ਜਲੇ ਪਰਾਲੀ ਉੱਥੇ ਵੀ ਜਲਦੀ ਹੈ ਫਿਰ ਧੂਆਂ ਤਾਂ ਉਹਦੇ ਨਾਲ ਵੀ ਹੁੰਦਾ ਹੈ ਸੋ ਇਸ ਕਰਕੇ ਕਿਸਾਨ ਨੂੰ ਸਜ਼ਾ ਦੇਣ ਦੀ بجائے ਪਰਾਲੀ ਨੂੰ ਸਾੜਨ ਦੇ ਕਾਰਨ ਕਿਸਾਨ ਨੂੰ ਲਤਰਨ ਦੀ بجائے ਨਾ ਪੀੜਨ ਦੀ بجائے ਅਸਲ ਕਾਰਨਾਵਲ ਤੇ ਧਿਆਨ ਲਿਆਂਦਾ ਜਾਏ ਹਮੇਸ਼ਾ ਉਸ ਰਿਪੋਰਟ ਚ ਵੀ ਕਿ ਹੈ ਕਿ ਅਸਲ ਪੋਲੂਸ਼ਨ ਦੇ ਜਿਹੜਾ ਅਸਲ ਕਾਰਨ ਹੈ ਉਹਦੇ ਤੋਂ ਲੋਕਾਂ ਦਾ ਧਿਆਨ ਸਰਕਾਰ ਦਾ ਧਿਆਨ ਭਟਕਾਉਣ ਦੇ ਲਈ ਬਿਨਾਂ ਵਜਾ ਕਿਸਾਨੀ ਨੂੰ ਔਰ ਪਰਾਲੀ ਨੂੰ ਟਾਰਗੇਟ ਕੀਤਾ ਜਾਂਦਾ ਸੋ ਸਾਡੀ ਬੇਨਤੀ ਹੈ ਮਾਨਯੋਗ ਸੁਪਰੀਮ ਕੋਰਟ ਜੀ ਨੂੰ ਵੀ ਔਰ ਨਾਲ ਹੀ ਮੈਂ ਕਹਾਂਗਾ ਪੰਜਾਬ ਸਰਕਾਰ ਹਰਿਆਣਾ ਸਰਕਾਰ ਯੂਪੀ ਸਰਕਾਰ ਨੂੰ ਵੀ ਪਲੀਜ਼ ਕਿਸਾਨਾਂ ਨੂੰ ਪनिश्ड ਕਰਨਾ ਕਿਸਾਨਾਂ ਨੂੰ ਲਤਾੜਨਾ ਬੰਦ ਕਰੋ ਜੀ ਐਸ ਵੇਲੇ ਤੁਸੀਂ ਮੈਨੂੰ ਐਂ ਦੱਸੋ ਝੋਨਾ ਹਜੇ ਖੜਾ ਦਿਖਾਇਆ ਵੀਰ ਨੇ ਬਹੁਤ ਖੜਾ ਹੈ ਇਸ ਕੁਝ ਹਿੱਸਾ ਹੀ ਹਜੇ 30% ਝੋਨੇ ਦੀ ਕਟਾਈ ਨਹੀਂ ਹੋਈ ਹੋਣੀ ਅੱਜ ਤਰੀਕ ਆ ਗਈ 22 ਅੱਜ 22 ਅਗਸਤ ਹੈ ਜੀ ਆ ਸੌਰੀ 22 ਅਕਤੂਬਰ ਹੈ ਹੁਣ ਅੰਦਾਜ਼ਾ ਲਾਇਓ ਨਵੰਬਰ ਦੇ ਪਹਿਲੇ 15 ਵਾਲੇ ਕਣਕ ਬੀਜੀ ਜਾਣੀ ਹੈ ਕੀ ਕਿਸਾਨ ਕੋਲੇ ਕੋਈ ਰਸਤਾ ਹੈ ਕਿਸਾਨ ਕੋਲੇ ਕੋਈ ਸਾਧਨ ਹੈ ਕਿ ਕਿਸ ਤਰੀਕੇ ਦੇ ਨਾਲ ਕਿਸਾਨ ਇਸ ਫਲਪ ਪਰਾਲੀ ਦਾ ਮੈਨੇਜ ਕਰੇਗਾ ਮੈਂ ਅਗਲੀ ਬੇਨਤੀ ਇਹ ਕਰਨੀ ਚਾਹੁੰਦਾ ਕਿ ਤੁਹਾਡੇ ਜਿਹੜੇ ਤੁਸੀਂ ਬੈਲਰ ਮਸ਼ੀਨਾਂ ਦੀ ਗੱਲ ਕਰਦੇ ਹੋ ਜਿਹੜੇ ਏਰੀਏ ਦੇ ਵਿੱਚ ਪਰਾਲੀ ਨੂੰ ਮੀਂਹ ਲੇਟ ਪੈਣ ਕਾਰਨ ਮਗਰਲੇ ਮੀਂਹ ਪੈਣ ਕਾਰਨ ਪਰਾਲੀ ਨੂੰ ਮਿੱਟੀ ਲੱਗ ਜਾਂਦੀ ਹੈ ਉਹਨੂੰ ਤੁਹਾਡੀਆਂ ਬੈਲਰ ਮਸ਼ੀਨਾਂ ਚੱਕਦੀਆਂ ਨਹੀਂ ਜੀ ਔਰ ਸਾਫ਼ ਜਵਾਬ ਦੇ ਰਹੀਆਂ ਨੇ ਅਗਲੀ ਗੱਲ ਮੈਂ ਹੋਰ ਕਹਦਿਆਂ ਇਸ ਵਾਰੀ ਕੀ ਕੀਤਾ ਪਹਿਲਾਂ ਤਾਂ ਬੈਲਰ ਮਸ਼ੀਨਾਂ ਫਰੀਜ਼ ਚ ਚੱਕਦੀਆਂ ਸੀ ਇਸ ਪਰਾਲੀ ਨੂੰ ਔਰ ਐਤ ਕੀ ਤੁਹਾਡੀਆਂ ਬੈਲਰ ਮਸ਼ੀਨਾ ਕਿਸਾਨਾਂ ਤੋਂ 2-2000 ਰੁਪਏ ਦੀ ਮੰਗ ਕਰ ਰਹੀਆਂ ਐ ਔਰ ਉਹ 2000 ਕਿੱਥੋਂ ਦੇਵੇ ਕਿਸਾਨ ਜੇ ਸਰਕਾਰ ਨੂੰ ਕਹੀ ਸੁਪਰੀਮ ਕੋਰਟ ਨੇ ਕਿ ਤੁਸੀਂ ਕਿਸਾਨ ਨੂੰ 2400 2500 ਰੁਪਏ ਪ੍ਰਤੀ ਕਿੱਲਾ ਦਿਓ ਇਨਸੈਂਟਮ ਦੇ ਰੂਪ ਚ ਨਹੀਂ ਦਿੱਤਾ ਤੁਹਾਨੂੰ 100 ਰੁਪਏ ਕਵਾਂਟਲ ਕਿਹਾ ਨਹੀਂ ਦਿੱਤਾ ਬਾਰ-ਬਾਰ ਸੁਪਰੀਮ ਕੋਰਟ ਨੇ ਕਿਹਾ ਨਹੀਂ ਦਿੱਤਾ ਤੇ ਤੁਸੀਂ ਉਲਟਾ ਜੇ ਅੱਜ ਮਸ਼ੀਨਾ ਤੁਹਾਡੇ ਇਸ ਸ਼ਕਤੀ ਦੇ ਕਾਰਨ ਕਿਸਾਨਾਂ ਨੂੰ ਇਹਦੀ ਸਜ਼ਾ ਭੁਗਤਨੀ ਪੈ ਰਹੀ ਆ ਕਿ 2-2000 ਰੁਪਇਆ ਮਸ਼ੀਨਾ ਉਹ ਬੈਲਰ ਮਸ਼ੀਨਾ ਵਾਲੇ ਜਿਹੜੇ ਉੱਥੋਂ ਪ੍ਰਾਲੀ ਦੇ ਗੱਠਾ ਮੰਨਣ ਦਾ ਮੰਗ ਰਹੇ ਨੇ ਸੋ ਇਹ ਧੱਕੇਸ਼ਾਹੀ ਬਰਦਾਸ਼ਤ ਨਹੀਂ ਹੋਏਗੀ ਸੋ ਸਾਡੀ ਬੇਨਤੀ ਆਸੀਂ ਵੀ ਚਾਹੁੰਦੇ ਆ ਕਿ ਪ੍ਰਾਲੀ ਨੂੰ ਅੱਗ ਨਾ ਲਾਈਏ ਪਰ ਸਾਡੇ ਕੋਲੇ ਸਮਾਂ ਹੀ ਨਹੀਂ ਕਰਨ ਕੀ ਕਿਸਾਨ ਸਾਨੂੰ ਰਸਤਾ ਤਾਂ ਦੱਸੋ ਉਹ ਅਧਿਕਾਰੀ ਅਸੀਂ ਧਰਨਾ ਦਿੱਤਾ ਡੀਸੀ ਕਿ ਡਿਪਟੀ ਕਮਿਸ਼ਨਰਾਂ ਦੇ ਅਸੀਂ ਉਸ ਦਿਨ ਕਿਹਾ ਸੀਗਾ ਕਿ ਤੁਸੀਂ ਪਿੰਡਾਂ 'ਚ ਜਾ ਕੇ ਸਾਨੂੰ ਸਮਝਾਉਣ ਦਾ ਕੋਸ਼ਿਸ਼ ਕਰਦੇ ਹੋ ਉਹ ਸਮਝਾਉਣ ਦੀ ਕੋਸ਼ਿਸ਼ ਛੱਡੋ ਜੀ ਅੱਜ ਸਾਰਾ ਇਲਾਕਾ ਸਾਰੇ ਇਲਾਕੇ ਦੇ ਲੋਕ ਆਏ ਨੇ ਉੱਥੇ ਆ ਕੇ ਡਿਪਟੀ ਕਮਿਸ਼ਨਰ ਉੱਥੇ ਆ ਕੇ ਐਸਐਸਪੀ ਉੱਥੇ ਆ ਕੇ ਡੀਆਈਜੀ ਉੱਥੇ ਆ ਕੇ ਆਈ ਜੀ ਉੱਥੇ ਆ ਕੇ ਐਗਰੀਕਲਚਰ ਡਿਪਾਰਟਮੈਂਟ ਉੱਥੇ ਆ ਕੇ ਥੋੜੇ ਅਧਿਕਾਰੀ ਕਿਸਾਨਾਂ ਨਾਲ ਖੁੱਣੀ ਪਬਲਿਕ ਦੇ ਸਾਹਮਣੇ ਡਿਬੇਟ ਕਰਨ ਨਾ ਅਗਰ ਅਸੀਂ ਤਸੱਲੀ ਕਰਾ ਗਏ ਤਾਂ ਕਿਰਪਾ ਕਰਕੇ ਕਿਸਾਨਾਂ ਤੇ ਕਿਰਪਾ ਕਰਿਓ ਮਿਹਰ ਕਰਿਓ ਤੇ ਜੇ ਤੁਸੀਂ ਤਸੱਲੀ ਕਰਾ ਕੇ ਲੋਕਾਂ ਦੀ ਤੇ ਸਾਨੂੰ ਜਿਹੜੇ ਖੁਸ਼ ਹੋਣਗੇ ਸੀ ਉਸ ਖੁਸ਼ੀ ਦੇ ਘਰ ਨੂੰ ਧਿਆਨ ਹੈ ਸੋ ਇਹ ਧੱਕੇਸ਼ਾਹੀ ਬੰਦ ਕਰੀਏ ਕਿਸਾਨਾਂ ਦੀ ਬੇਵੱਸਾ ਬੇਵਸੇ ਕਾਰਨ ਜਿਹੜੇ ਕਿਸਾਨ ਪਰਾਲੀ ਨੂੰ ਅੱਗ ਲਾਉਂਦੇ ਆ ਉਹਨਾਂ ਨੂੰ ਸਜ਼ਾ ਦੇਣ ਦੀ بجائے ਉਹਨਾਂ ਦੀ ਮਾਂ ਫੜੋ ਉਹਨਾਂ ਦੀ ਮਦਦ ਕਰੇ ਸਰਕਾਰ ਆ ਜਿਹੜੇ ਪੱਖ ਨੇ ਇਹ ਸਾਰੇ ਪੱਖ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਕਿਸਾਨਾਂ ਨੂੰ ਸਜ਼ਾ ਦੇਣ ਦੀ ਬਜਾਏ ਇਹ ਸੁਪਰੀਮ ਕੋਰਟ ਦੇ ਵਿੱਚ ਲੈ ਕੇ ਜਾਵੇ ਤਾਂ ਕਿ ਸਾਡੇ ਕਿਸਾਨਾਂ ਨੂੰ ਵੀ ਨੂੰ ਰਾਹਤ ਦਾ ਸਾਹ ਮਿਲ ਸਕੇ ਸੋ ਇਹ ਠੱਕੇਸ਼ਾਈ ਕਿਸੇ ਕੀਮਤ ਦੇ ਬਰਦਾਸ਼ਤ ਨਹੀਂ ਕੀਤੀ ਜਾ ਸਕਦੀ